ਇਹ ਮਿਸ਼ਰੀਆਂ ਤੇ ਦੁੱਧ 'ਚ ਪਾ ਪਾ ਕੇ ਉਹਨਾਂ ਬੀਬੀਆਂ ਨੂੰ ਇਹ ਪਿਆਉਂਦੇ ਸੀਗੇ ਤੇ ਫਿਰ ਉਹਨਾਂ ਤੋਂ ਇਹ ਮਾਲਸ਼ ਕਰਾਉਂਦੇ ਸੀ। ਇਹ ਸੇਵਾ ਬਹੁਤ ਜ਼ਿਆਦਾ ਕਰਦੇ ਆ ਇਹ। ਜਦੋਂ ਲੁਧਿਆਣੇ ਵੜੀਦਾ ਨਾ ਤੇ ਨਹਿਰ ਦੇ ਉੱਤੇ ਗੁਰਦੁਆਰਾ, ਉੱਥੇ ਇੱਕ ਕੁੜੀ ਅੱਜ ਤੋਂ 15 ਸਾਲ ਪਹਿਲਾਂ ਚੀਕਾਂ ਮਾਰਦੀ ਵਿੱਚੋਂ ਉੱਤੋਂ ਆਵਾਜ਼ਾਂ ਮਾਰਦੀ ਸੀ ਵੀ ਮੈਨੂੰ ਇਹਨਾਂ ਦੁਸ਼ਟਾਂ ਤੋਂ ਛਡਾਓ।
ਜੀ
ਹਾਂਜੀ, ਇਹ ਫਿਰ ਠਾਠਾਂ ਲੈਂਦੇ ਆ ਨਾ, ਇਹ ਜਿਹੜੇ ਬਾਬੇ ਆ ਨਾ ਚਿੱਟੇ ਚੋਲੇ ਵਾਲੇ, ਫਿਰ ਇਹ ਠਾਠਾਂ ਲੈਂਦੇ ਆ। ਇਹਨਾਂ ਨੇ ਬਾਬਾ ਨੰਦ ਸਿੰਘ ਦੀ ਬਰਸੀ ਜਦੋਂ ਲੰਘੀ ਨਾ, ਤੇ ਜਿਹੜੇ ਸਰੂਪ ਇਹਨਾਂ ਨੇ ਲੁਧਿਆਣੇ ਚੋਂ ਲਿਆਂਦੇ ਸੀਗੇ ਤੇ ਉਹ ਇੱਕ ਇੱਕ ਬੰਦਾ ਸਿਰ ਤੇ ਚੱਕ ਕੇ ਐ ਲਈ ਆਉਂਦਾ ਸੀ ਜਿਵੇਂ ਕਿਤਾਬ ਸਿਰ ਦੇ ਉੱਤੇ ਰੱਖੀ ਹੁੰਦੀ, ਨਾ ਕੋਈ ਚੌਰ ਤੇ ਨਾ ਹੀ ਕੋਈ ਨਾਲ ਉਹਦੇ ਹੋਰ ਬੰਦਾ ਸੀ।
ਹਾਂਜੀ, ਜੀ,
ਹਾਂਜੀ, ਇਹ ਫਿਰ ਨਾਨਕਸਰੀਏ ਨਾ ਇਹ ਮੰਨਦੇ ਬਹੁਤ ਆ ਨਾ ਬਾਣੀ ਨੂੰ, ਇਹ ਫਿਰ ਤਾਂ ਸਤਿਕਾਰ ਦੇ ਨਾਲ ਡਿੱਗੀਆਂ 'ਚ ਰੱਖਦੇ ਆ।
Baba ਜੀ, ਇਹ ਗੱਲ ਮੰਨਣ 'ਚ ਨਹੀਂ ਆਉਂਦੀ ਵੀ ਡਿੱਗੀਆਂ ਦੇ ਵਿੱਚ ਵੀ ਰੱਖ ਲਏ ਹੁਣ ਸਰੂਪ। ਜੀ
ਕੰਡਕਟਰ ਸਾਈਡ ਤੇ ਬੰਦਾ
ਜੀ
ਜੀ ਬਗੈਰ ਪੰਜਾਂ ਸਿੰਘਾਂ ਤੋਂ, ਬਗੈਰ ਪਾਣੀ ਛੜਕੇ ਤੋਂ ਇੱਕ ਇੱਕ ਬੰਦਾ ਸਰੂਪ ਲੁਧਿਆਣੇ ਲੈ ਗਿਆ ਇੱਥੋਂ ਕੱਢ ਕੇ।
ਹਾਂਜੀ
ਇਹ ਵੇਖੋ ਵੀ ਜਿਹੜੇ ਬੇਸ਼ਰਮ ਲੋਕ ਲੱਖੇ ਦੇ ਮਗਰ ਉਦੋਂ ਉੱਥੇ ਨਾਨਕਸਰ ਇਕੱਠੇ ਹੋਏ ਤੇ ਮਹਿਰੋਂ ਨੂੰ ਧਮਕੀਆਂ ਦਿੰਦੇ ਸੀ ਵੀ ਤੂੰ ਬਾਣਾ ਪਾ ਕੇ ਤੇ ਨਾਨਕਸਰੀਆਂ ਦੇ ਉਲਟ ਕਿਉਂ ਬੋਲਦਾ ਹੈ?
ਜੀ, ਜੀ।
ਹੈਂ? ਤੇ ਹੁਣ ਉਹ ਜਵਾਬ ਦੇਣ ਕੌਮ ਨੂੰ, ਜਿਹੜੇ ਲੋਕਾਂ ਨੇ ਵੇਖ ਲਿਆ ਨਾ, ਨਾ ਅਕਾਲੀਆਂ ਦੇ ਵਿੱਚ ਰਹਿ ਗਿਆ ਕੁਛ, ਨਾ ਨਾਨਕਸਰੀਆਂ ਦੇ ਵਿੱਚ ਕੁਛ ਰਹਿ ਗਿਆ, ਨਾ ਨਿਹੰਗਾਂ ਦੇ ਸਿੰਘਾਂ ਦੇ ਵਿੱਚੋਂ ਕੁਛ ਰਹਿ ਗਿਆ।
ਜੀ ਜੀ। ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ, ਮੈਂ ਨਿਸ਼ਾਨ ਸਿੰਘ, ਦਰਸ਼ਕਾਂ ਦਾ ਸਵਾਗਤ ਹੈ। ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਸੋ ਮਸਲਾ ਲੁਧਿਆਣਾ ਨੇੜੇ ਪਿੰਡ ਨੂਰਮਹਿਲ, ਜਿੱਥੇ ਨਾਨਕਸਰ ਠਾਠ ਗੁਰਦੁਆਰਾ ਬਣਿਆ ਸੀ। ਸੋ ਕਹਿੰਦੇ ਵੀ ਬਾਬਿਆਂ ਨੇ ਸਾਰਾ ਗੁਰਦੁਆਰਾ ਵੇਚ ਦਿੱਤਾ ਹੈਗਾ। ਕਹਿੰਦੇ ਵੀ ਪਿੰਡ ਦੇ ਲੋਕਾਂ ਨੂੰ ਭਿਣਕ ਤੱਕ ਨਹੀਂ ਲੱਗੀ ਹੈਗੀ। ਸੋ ਪਿੰਡ ਦੇ ਲੋਕਾਂ ਦੇ ਵਿੱਚ ਬਹੁਤ ਵੱਡੀ ਨਾਰਾਜ਼ਗੀ ਹੈਗੀ ਹੈ। ਸੋ ਦੱਸਿਆ ਜਾ ਰਿਹਾ ਹੈ ਕਿ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਵੀ ਦੋ ਬੰਦੇ ਲੈ ਕੇ ਗਏ ਨੇ, ਲੁਧਿਆਣਾ ਵਿਖੇ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਲੈ ਕੇ ਗਏ ਸੀਗੇ। ਕਹਿੰਦੇ ਵੀ ਮਰਿਆਦਾ ਨੂੰ ਬਹੁਤ ਵੱਡੀ ਢਾਹ ਲਾਈ ਹੈ। ਸੋ ਵੀਡੀਓ ਨੂੰ ਦੋਸਤੋ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਲਿਖੋ। ਸੋ ਮੇਰੇ ਨਾਲ ਵਿਚਾਰ ਚਰਚਾ ਕਰਨ ਲਈ ਜੁੜੇ ਨੇ ਨਿਹੰਗ ਸਿੰਘ ਬਾਬਾ ਹਮੀਰ ਸਿੰਘ। ਸੋ Baba ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa ਜੀ, ਵਾਹਿਗੁਰੂ ਜੀ ਫਤਿਹ ਜੀ।
ਸੋ Baba ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਹੈ।
ਆਪਣੇ ਜੋ ਸਰੋਤੇ ਸੁਣ ਰਹੇ ਤੇ ਜੀ ਆਪਣਾ ਫੋਨ ਕਰਨ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਸੋ ਬਾਬਾ ਹਮੀਰ ਸਿੰਘ ਜੀ, ਪਹਿਲਾ ਸਵਾਲ ਹੈਗਾ ਕਿ ਨਾਨਕਸਰ ਦੇ ਡੇਰੇ ਪੰਜਾਬ 'ਚ ਤਾਂ ਕੀ ਹੋਰ ਵੀ ਸਟੇਟਾਂ ਦੇ ਵਿੱਚ ਬਹੁਤ ਹੈਗੇ ਨੇ, ਸੋ ਇਹ ਰੋਲ ਕਚੋਲ ਹੈ ਕੀ? ਕਹਿੰਦੇ ਵੀ ਨਾਨਕਸਰ ਡੇਰਾ ਸਾਰਾ ਵੇਚ ਦਿੱਤਾ ਗਿਆ, ਜਿੱਥੇ ਕਿ ਪਿੰਡ ਨੂਰਮਹਿਲ ਦੇ ਵਿੱਚ ਬਣਿਆ ਸੀਗਾ। ਪਿੰਡ ਦੇ ਲੋਕਾਂ ਨੂੰ ਭਿਣਕ ਤੱਕ ਨਹੀਂ ਲੱਗਣ ਦਿੱਤੀ। ਅਸਲੀਅਤ ਕੀ ਹੈਗਾ ਇਹ?
ਇਹ ਵੇਖੋ ਜੀ, ਕੱਲ ਇਹ ਵੀਡੀਓ ਆਈ ਹੈ ਤੇ ਮੈਂ ਸਾਰੀ ਵੇਖੀ ਹੋਈ ਹੈ।
ਜੀ।
ਅੱਜ ਤੋਂ 25-30 ਸਾਲ ਪਹਿਲਾਂ ਹੀ ਮੈਂ ਇਹ ਗੱਲਾਂ ਕਰਦਾ ਹੁੰਦਾ ਸੀ ਵੀ ਇਹ ਨਾਨਕਸਰੀਏ ਬਨਾਰਸ ਦੇ ਠੱਗ ਹੈ ਵੀ guru nanak ਦੇ ਨਾਂ ਦੇ ਉੱਤੇ ਇਹਨਾਂ ਨੇ ਦੁਕਾਨਾਂ ਤੇ ਹੱਟੀਆਂ ਖੋਲੀਆਂ ਹੋਈਆਂ।
ਜੀ।
ਨਾ ਤਾਂ guru nanak ਨੇ ਇਹ ਗੱਲ ਕਹੀ ਸੀ ਵੀ ਲੋਹ ਲੰਗਰ ਚਲਾਓ, ਜਿੱਥੇ ਲੋਹ ਲੰਗਰ ਤੇ ਨਿਸ਼ਾਨ ਸਾਹਿਬ ਮਹਾਰਾਜ ਦਾ ਝੂਲਦਾ ਹੁੰਦਾ ਉੱਥੇ ਰਾਹੀ ਖੜੇ ਨੂੰ ਪਤਾ ਲੱਗ ਜਾਂਦਾ ਹੈ ਵੀ ਇੱਥੇ ਗੁਰਦੁਆਰਾ, ਉਹਨੂੰ ਰੋਟੀ ਮਿਲਦੀ, ਬਿਸਤਰਾ ਮਿਲਦਾ ਹੈ।
ਜੀ। ਹਾਂਜੀ।
ਤੇ ਇਹਨਾਂ ਨੇ ਤਾਂ ਜੋ ਟਿੱਬਾ ਹੈ ਪੰਜਾਬ ਦੇ ਵਿੱਚ, ਜੋ ਵਿਹਲਾ ਥਾਂ ਹੈ, ਉਹਨਾਂ ਦੇ ਉੱਤੇ ਕਬਜ਼ੇ ਕਰਕੇ ਸਕੂਲ ਬਣਾ ਲਏ ਤੇ ਨਾਲ ਇੱਕ ਨਿੱਕਾ ਜਿਹਾ ਗੁਰਦੁਆਰੇ ਦੇ ਵਿੱਚ ਮਹਾਰਾਜ ਪ੍ਰਕਾਸ਼ ਕਰਤਾ ਤੇ ਉੱਤੇ ਲਿਖਤਾ ਨਾਨਕਸਰ ਠਾਠ ਇਹ ਈਸ਼ਵਰ ਦਰਬਾਰ ਹੈ।
ਜੀ। ਜੀ। ਜੀ।
ਇਹ ਬਨਾਰਸ ਦੇ ਠੱਗ।
baba ਜੀ, ਇੱਕ ਗੱਲ ਤੁਸੀਂ ਭੁੱਲ ਰਹੇ ਹੋ, ਨਾਲ ਇਹ ਵੀ ਲਿਖਦੇ ਹੈਗੇ ਨੇ ਭਗਤੀ ਦਾ ਘਰ।
ਹਾਂਜੀ ਹਾਂਜੀ, ਦੇਖੋ ਜੀ, ਇਹ ਭਗਤੀ ਇੰਨੀ ਕਰਦੇ ਆ ਨਾ ਵੀ ਜਿਹੜੀਆਂ ਬੀਬੀਆਂ ਆਉਂਦੀਆਂ ਨਾ ਦੂਜਾ ਸੇਵਾ ਕਰਨ,
ਜੀ। ਹਾਂਜੀ।
ਇਹ ਜ਼ਿਆਦੀਆਂ ਤਾਂ ਇੱਥੇ ਨਾਨਕਸਰ ਆਉਂਦੀਆਂ ਹੁੰਦੀਆਂ ਸੀਗੀਆਂ ਲੁਧਿਆਣੇ ਤੋਂ, ਜਿਹੜੇ ਪਹਾੜੇ ਤੇ ਰੋੜੇ ਰਾੜੇ ਜੇ ਇਹ ਜ਼ਿਆਦੇ ਆਉਂਦੇ ਸੀ।
ਜੀ।
ਤੇ ਸਾਨੂੰ ਪਹਿਲਾਂ ਹੀ ਪਤਾ ਇਸ ਗੱਲ ਦਾ 20 ਸਾਲ ਦਾ ਪਤਾ ਹੈ ਵੀ ਇਹ ਮਿਸ਼ਰੀਆਂ ਤੇ ਦੁੱਧ 'ਚ ਪਾ ਪਾ ਕੇ ਉਹਨਾਂ ਬੀਬੀਆਂ ਨੂੰ ਇਹ ਪਿਆਉਂਦੇ ਸੀਗੇ ਤੇ ਫਿਰ ਉਹਨਾਂ ਤੋਂ ਇਹ ਮਾਲਸ਼ ਕਰਾਉਂਦੇ ਸੀ। ਇਹ ਸੇਵਾ ਬਹੁਤ ਜ਼ਿਆਦਾ ਕਰਦੇ ਆ ਇਹ,
ਜੀ।
ਜਿਹਦੇ ਵਿੱਚ ਲੱਖਾਂ ਮੋਟੇ ਗੋਡਿਆਂ ਵਾਲਾ ਨਾਨਕਸਰੀਆਂ ਵਾਲਾ ਫੜਿਆ ਗਿਆ।
ਹਾਂਜੀ।
ਇਹਦੇ ਵਿੱਚ ਹੀ ਇੱਕ ਨਹਿਰ ਦੇ ਉੱਤੇ ਸੀਗਾ, ਜਦੋਂ ਲੁਧਿਆਣੇ ਤੋਂ ਜਾਈਦਾ ਰਾਏਕੋਟ ਨੂੰ, ਜਿਹਨੂੰ ਅੰਮ੍ਰਿਤਪਾਲ ਮਹਿਰੋਂ ਨੇ ਪਕੜਿਆ ਸੀ ਤੇ ਛਾਪਾਂ ਤੇ ਉਹਦੇ ਜਿਹੜੇ ਆਪਣਾ ਕੈਂਠੇ ਬਣਾਏ ਸੀਗੇ ਪਾਈਆ ਪਾਈਆ ਸਿਉਣੇ ਦੇ।
ਜੀ। ਜੀ। ਜੀ।
ਤੇ ਉਦੋਂ ਪਿੱਛੋਂ ਆ ਜਿਹੜੀ ਹੁਣ ਇੱਕ ਇਹਨਾਂ ਨੇ ਵਾਰਦਾਤ, ਜਦੋਂ ਲੁਧਿਆਣੇ ਵੜੀ ਦਾ ਨਾ ਤੇ ਨਹਿਰ ਦੇ ਉੱਤੇ ਗੁਰਦੁਆਰਾ, ਉੱਥੇ ਇੱਕ ਕੁੜੀ ਅੱਜ ਤੋਂ 15 ਸਾਲ ਪਹਿਲਾਂ ਚੀਕਾਂ ਮਾਰਦੀ ਵਿੱਚੋਂ ਉੱਤੋਂ ਆਵਾਜ਼ਾਂ ਮਾਰਦੀ ਸੀ ਵੀ ਮੈਨੂੰ ਇਹਨਾਂ ਦੁਸ਼ਟਾਂ ਤੋਂ ਛਡਾਓ।
ਜੀ। ਉਹ ਗੁਰਦੁਆਰਾ ਦਾ ਚਰਨ ਘਾਟ ਨਾਮ ਹੈ baba ਜੀ।
ਨਹੀਂ, ਉਹ ਚਰਨ ਘਾਟ ਵਾਲਾ ਜਿਹੜਾ ਤਾਂ ਉਹ ਤਾਂ ਹੁਣ ਫੜਿਆ ਗਿਆ ਨਾ, ਇੱਕ ਲੁਧਿਆਣੇ ਦੇ ਵਿੱਚ ਹੈ ਜਿੱਥੇ ਵੇਰਕਿਆਂ ਵਾਲਿਆਂ ਦੀ ਡੇਅਰੀ ਹੈ,
ਅੱਛਾ, ਇਹ ਅਲੱਗ ਸੀਗਾ। ਜੀ ਜੀ।
ਉੱਥੇ ਸੱਜੇ ਪਾਸੇ ਨਹਿਰ ਦੇ ਉੱਤੇ ਗੁਰਦੁਆਰਾ।
ਨਾਨਕਸਰ ਠਾਠ।
ਹਾਂਜੀ, ਇਹ ਫਿਰ ਠਾਠਾਂ ਲੈਂਦੇ ਆ ਨਾ, ਇਹ ਜਿਹੜੇ ਬਾਬੇ ਆ ਨਾ ਚਿੱਟੇ ਚੋਲੇ ਵਾਲੇ, ਫਿਰ ਇਹ ਠਾਠਾਂ ਲੈਂਦੇ ਆ।
ਜੀ।
ਠਾਠ ਹੀ ਉੱਤੇ ਲਿਖਿਆ ਹੁੰਦਾ ਵੀ ਗੁਰਦੁਆਰਾ ਠਾਠ ਨਾਨਕਸਰ।
ਹਾਂਜੀ।
ਤੇ ਜਿਹੜੀ ਹੁਣ ਇਹਨਾਂ ਦੀ ਵੀਡੀਓ ਹੁਣ ਆਈ ਹੈ ਇੱਕ ਵਾਰੀ ਇਹਨਾਂ ਨੇ ਬਾਬਾ ਨੰਦ ਸਿੰਘ ਦੀ ਬਰਸੀ ਜਦੋਂ ਲੰਘੀ ਨਾ, ਤੇ ਜਿਹੜੇ ਸਰੂਪ ਇਹਨਾਂ ਨੇ ਲੁਧਿਆਣੇ ਚੋਂ ਲਿਆਂਦੇ ਸੀਗੇ ਤੇ ਉਹ ਇੱਕ ਇੱਕ ਬੰਦਾ ਸਿਰ ਤੇ ਚੱਕ ਕੇ ਐ ਲਈ ਆਉਂਦਾ ਸੀ ਜਿਵੇਂ ਕਿਤਾਬ ਸਿਰ ਦੇ ਉੱਤੇ ਰੱਖੀ ਹੁੰਦੀ, ਨਾ ਕੋਈ ਚੌਰ ਤੇ ਨਾ ਹੀ ਕੋਈ ਨਾਲ ਉਹਦੇ ਹੋਰ ਬੰਦਾ ਸੀ।
ਜੀ, ਹਾਂਜੀ, ਜੀ, Baba ਜੀ ਗੱਡੀਆਂ ਤੇ ਲੈ ਕੇ ਆ ਰਹੇ ਸੀ ਜਾਂ ਸੜਕ ਤੇ ਐਵੇਂ ਹੀ ਲੈ ਕੇ ਆ ਰਹੇ ਸੀ?
ਲੈ ਕੇ ਆਉਂਦੇ ਸੀ ਸਿਰ ਤੇ, ਤੇ ਬਾਅਦ ਦੇ ਵਿੱਚ ਜਿਹੜੀਆਂ ਕਾਰਾਂ ਸੀ ਨਾ, ਕਾਰਾਂ ਦੇ ਵਿੱਚ ਐ ਰੱਖੀ ਜਾਂਦੇ ਸੀ ਜਿਵੇਂ ਕਿਤਾਬਾਂ ਰੱਖੀ ਦੀਆਂ।
ਅੱਛਾ।
ਮਗਰਲੀਆਂ ਡਿੱਗੀਆਂ ਭਰ ਲੀਆਂ, ਜਿਹੜੀਆਂ ਚੱਲ ਰਹੀਆਂ ਸੀਟਾਂ ਹੁੰਦੀਆਂ ਉਹ ਭਰ ਲੀਆਂ।
ਜੀ।
ਅਗਲੇ ਪਾਸੇ ਜਿਹੜੇ ਛਿੱਤਰ ਤੇ ਜੋੜੇ ਸੀ ਜਿੱਥੇ ਡਰਾਈਵਰ ਬਹਿੰਦਾ।
Baba ਜੀ ਗੱਲ ਇੱਕ ਹੈਗੀ ਵੀ ਡਿੱਗੀਆਂ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਰੱਖ ਲਏ।
ਹਾਂਜੀ, ਇਹ ਫਿਰ ਨਾਨਕਸਰੀਏ ਨਾ ਇਹ ਮੰਨਦੇ ਬਹੁਤ ਆ ਨਾ ਬਾਣੀ ਨੂੰ, ਇਹ ਫਿਰ ਤਾਂ ਸਤਿਕਾਰ ਦੇ ਨਾਲ ਡਿੱਗੀਆਂ ਚ ਰੱਖਦੇ ਆ।
Baba ਜੀ ਇਹ ਗੱਲ ਮੰਨਣ 'ਚ ਨਹੀਂ ਆਉਂਦੀ ਵੀ ਡਿੱਗੀਆਂ ਦੇ ਵਿੱਚ ਵੀ ਰੱਖ ਲਏ ਹੁਣ ਸਰੂਪ।
ਇਹਦਾ ਜੀ ਵੇਖੋ ਵੀਡੀਓ ਚੱਲੀਆਂ ਜਿਹੜੇ ਸੀ ਨਾ ਦੂਜੇ ਆਪਣੇ ਉਹ ਜਥੇਬੰਦੀ ਬਣੀ ਸੀਗੀ, ਬਲਬੀਰ ਮੁੱਛਲ ਵਾਲਿਆਂ ਨੇ ਇਹਨਾਂ ਨੂੰ ਪਕੜਿਆ ਸੀ
ਹਾਂ ਜੀ।
ਤੇ ਉਹ ਸਾਰਾ ਇਹਨਾਂ ਨੂੰ ਪਕੜਿਆ ਸੀ, ਫਿਰ ਇਹਨਾਂ ਨੇ ਮਾਫੀਆਂ ਮੰਗੀਆਂ ਸੀ, ਉਹ ਸਾਰੀਆਂ ਵੀਡੀਓ ਚੱਲ ਕੇ ਚੱਲ ਚੁੱਕੀਆਂ।
ਜੀ ਜੀ।
ਤੇ ਜਿਹੜੀ ਹੁਣ ਇਹਨਾਂ ਨੇ ਕਰਤੂਤ ਕੀਤੀ ਹੈ, ਨੂਰ ਮਹਿਲ ਤੋਂ ਪਹਿਲਾਂ ਉੱਥੇ ਤਿੰਨ ਸਰੂਪ ਸੀਗੇ ਤੇ ਉਹ ਪਿੰਡ ਵਾਲਿਆਂ ਦੇ ਦੱਸਣ ਦੇ ਮੁਤਾਬਕ ਹੈ ਵੀ ਇੱਕ ਇੱਕ ਸਰੂਪ ਇਹ ਅਗਲੇ ਪਾਸੇ ਜਿਹੜਾ ਡਰਾਈਵਰ ਦੇ ਬਰਾਬਰ ਬਹਿੰਦਾ ਨਾ, ਕੰਡਕਟਰ ਸਾਈਡ ਤੇ ਬੰਦਾ
ਹਾਂਜੀ, ਜੀ, ਹਾਂਜੀ, ਜੀ,
ਵੀ ਬਗੈਰ ਪੰਜਾਂ ਸਿੰਘਾਂ ਤੋਂ, ਬਗੈਰ ਪਾਣੀ ਛਿੜਕੇ ਤੋਂ ਇੱਕ ਇੱਕ ਬੰਦਾ ਸਰੂਪ ਲੁਧਿਆਣੇ ਲੈ ਗਿਆ ਇੱਥੋਂ ਕੱਢ ਕੇ।
ਹਾਂਜੀ, ਜੀ ਜੀ।
ਤੇ ਜਿੱਥੇ ਪੀੜਾ ਸਾਹਿਬ ਦੇ ਉੱਤੇ ਮਹਾਰਾਜ ਬਿਰਾਜਮਾਨ ਹੁੰਦੇ ਐ, ਉੱਥੇ ਸਰਾਣੇ ਰੱਖ ਤੇ ਵੀ ਉੱਤੇ ਰੁਮਾਲੇ ਪਾ ਤੇ ਵੀ ਜੇ ਲੋਕਾਂ ਨੂੰ ਪਤਾ ਨਾ ਲੱਗੇ ਵੀ ਮਹਾਰਾਜ ਪ੍ਰਕਾਸ਼ ਹੈ ਕਿ ਦੂਜਾ ਵੀ ਇਹ ਥੱਲੇ ਸਰਾਣੇ ਰੱਖੇ ਹੈ।
ਜੀ, ਜੀ।
ਦੋ ਗੱਡੀਆਂ ਭਰ ਕੇ ਉੱਥੋਂ ਲੈ ਗਏ ਸੀਗੇ, ਤੀਜੀ ਗੱਡੀ ਜੋ ਭਰਨ ਆਏ ਤੇ ਲੋਕਾਂ ਨੂੰ ਪਤਾ ਲੱਗਿਆ ਵੀ ਇਹ ਸਮਾਨ ਕਿਉਂ ਚੱਕ ਕੇ ਇਹ ਲਈ ਜਾਂਦੇ ਆ।
ਜੀ, ਹਾਂਜੀ,
ਫਿਰ ਪਤਾ ਲੱਗਿਆ ਵੀ ਇਹ ਤਾਂ ਗੁਰਦੁਆਰਾ ਹੀ ਵੇਚਦਾ ਕਿਸੇ ਨੂੰ,
ਹੂੰ,
ਜਿਹੜਾ ਨਾਨਕਸਰ ਕਹਿੰਦੇ ਨਾ ਭਗਤੀ ਦਾ ਘਰ ਹੈ, ਇਹਨਾਂ ਨੇ ਉਹ ਭਗਤੀ ਦਾ ਘਰ ਹੀ ਵੇਚਤਾ।
ਜੀ।
ਫਿਰ ਉਹਨਾਂ ਨੇ ਉਹ ਰੋਕਿਆ, ਪੁਲਿਸ ਆਈ। ਫਿਰ ਉਹਨਾਂ ਨੇ ਜਿਹੜਾ ਇਹਨਾਂ ਦਾ ਉੱਥੋਂ ਦਾ ਬਾਬਾ ਸੀ ਉਹਦੇ ਨਾਲ ਗੱਲ ਕੀਤੀ ਤੇ ਉਹ ਆਂਹਦਾ ਵੀ ਮੈਂ ਤਾਂ ਆਸਟ੍ਰੇਲੀਆ ਬੈਠਾ ਹਾਂ
ਹਾਂਜੀ, ਜੀ,
ਵੀ ਗਿਆ ਇੱਥੋਂ ਹੈ ਉਹਨਾਂ ਦੇ ਨਾਲ ਦੇ ਬੰਦੇ ਨੇ ਕਿਹਾ ਵੀ ਉਹ baba ਲੁਧਿਆਣੇ ਬੈਠਾ ਹੈ। ਤੇ ਜਦੋਂ ਉਹਨੂੰ
baba ਹਮੀਰ ਸਿੰਘ ਜੀ ਜਿਹੜਾ ਮੁੱਖ ਸੇਵਾਦਾਰ ਸੀ ਇੱਥੇ ਨਹੀਂ ਹੈਗਾ ਸੀਗਾ, ਆਸਟ੍ਰੇਲੀਆ ਬੈਠਾ ਹੈ।
ਹੈ ਇੱਥੇ ਹੀ, ਜਦੋਂ ਉਹਨੂੰ ਫੋਨ ਲਾਇਆ ਨਾ ਵੀ ਤੁਸੀਂ ਗੁਰਦੁਆਰੇ ਦੀ ਜਿਹੜੀ ਗੁਰਦੁਆਰਾ ਕਿਉਂ ਵੇਚਿਆ, ਮਹਾਰਾਜ ਦੇ ਸਰੂਪ ਕਿਉਂ ਲਗਾਏ ਹੈ, ਤੇ ਤੁਸੀਂ ਤੁਹਾਡੇ ਅਸੀਂ ਬੰਦੇ ਫੜ ਲਏ ਹੈ, ਤੁਹਾਡਾ ਕੈਂਟਰ ਫੜ ਲਿਆ ਵੀ ਤੁਸੀਂ ਇੱਥੇ ਆਓ।
ਹਾਂਜੀ। ਜੀ। ਜੀ।
ਉਹ ਕਹਿੰਦਾ ਵੀ ਮੈਂ ਤਾਂ ਆਸਟ੍ਰੇਲੀਆ ਬੈਠਾ ਹਾਂ।
ਜੀ। ਅੱਛਾ, ਹੈਗਾ ਇੱਥੇ ਹੀ ਸੀਗਾ ਕਿਤੇ?
ਹੈਗਾ ਇੱਥੇ ਹੀ ਹੈ
ਜੀ।
ਇਹ ਵੇਖੋ ਵੀ ਜਿਹੜੇ ਬੇਸ਼ਰਮ ਲੋਕ ਲੱਖੇ ਦੇ ਮਗਰ ਉਦੋਂ ਉੱਥੇ ਨਾਨਕਸਰ ਇਕੱਠੇ ਹੋਏ ਤੇ ਮਹਿਰੋਂ ਨੂੰ ਧਮਕੀਆਂ ਦਿੰਦੇ ਸੀ ਵੀ ਤੂੰ ਬਾਣਾ ਪਾ ਕੇ ਤੇ ਨਾਨਕਸਰੀਆਂ ਦੇ ਉਲਟ ਕਿਉਂ ਬੋਲਦਾ ਹੈ?
ਜੀ। ਜੀ।
ਹੈਂ? ਤੇ ਹੁਣ ਉਹ ਜਵਾਬ ਦੇਣ ਕੌਮ ਨੂੰ, ਜਿਹੜੇ ਮਹਿਰੋਂ ਦੇ ਉਲਟ ਬੋਲਦੇ ਸੀ ਉਹ ਕੌਮ ਨੂੰ ਜਵਾਬ ਦੇਣ।
ਹੂੰ। ਜੀ। ਹਾਂਜੀ।
ਹੁਣ ਤਾਂ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਚੋਰੀ ਇੱਕ ਇੱਕ ਬੰਦਾ ਉੱਥੋਂ ਲੈ ਆਇਆ ਕੱਢ ਕੇ, ਤੇ ਗੁਰਦੁਆਰਾ ਵੀ ਵੇਚਤਾ, ਤੇ ਜਿਹਨੇ ਲਿਆ ਉਹਨੂੰ ਇਹ ਵੀ ਕਹਿਤਾ ਵੀ ਅੱਗੋਂ ਪਿੱਛੋਂ ਉਹਦੇ ਵਿੱਚ ਜੇ ਫੋਟੋ ਜਿਹੜੀ ਆਈ ਹੈ ਨਾ, ਉਹਦੇ ਵਿੱਚ ਸੱਚਖੰਡ ਬਣਿਆ ਮਹਾਰਾਜ ਦਾ, guru nanak ਦੀ ਵਿੱਚ ਉਹਦੇ ਫੋਟੋ ਦਿਸ ਰਹੀ ਹੈ, ਉੱਤੇ ਲਿਖਿਆ ਹੋਇਆ ਧੰਨ ਧੰਨ guru nanak ਭਗਤੀ ਦਾ ਘਰ।
ਬਿਲਕੁਲ। ਹੂੰ। ਹੂੰ। ਜੀ। ਜੀ ਜੀ।
ਤੇ ਜਦੋਂ ਉਹ ਬੰਦਾ ਹੁਣ ਢਾਊਗਾ ਤੇ ਮੈਂ ਇਹਨਾਂ ਬੇਸ਼ਰਮਾਂ ਨੂੰ ਪੁੱਛਣਾ ਚਾਹੁੰਦਾ ਹੈ ਵੀ ਜਿਹੜੇ ਤੁਸੀਂ ਉਦੋਂ ਲੱਖੇ ਦੇ ਹੱਕ 'ਚ ਨਾਨਕਸਰ ਬੋਲਦੇ ਸਨ, ਧਮਕੀਆਂ ਦਿੰਦੇ ਸੀ ਮੈਂ ਉਹਨੂੰ, ਤੇ ਅੱਜ ਜਵਾਬ ਦਿਓ,
ਹੂੰ। ਜੀ। ਬਿਲਕੁਲ ਜੀ।
ਅੱਜ ਜਵਾਬ ਦਿਓ ਵੀ ਇਹ ਨਾਨਕਸਰੀਏ ਸੱਚੇ ਸੀ ਕਿ ਅਸੀਂ ਸੱਚੇ ਸੀ? ਜੇ ਤਾਂ ਤੁਸੀਂ ਉਦੋਂ ਇਹਨਾਂ ਮਗਰ ਝੂਠ ਮਾਰਿਆ ਹੈ ਤੇ ਅੱਜ ਗਲਤੀ ਮੰਨੋ ਵੀ ਅਸੀਂ ਲੱਖੇ ਦੀ ਮਦਦ ਕਰਕੇ ਤੇ ਮਹਿਰੋਂ ਦਾ ਵਿਰੋਧ ਕਰਕੇ ਅਸੀਂ ਉਹ ਗਲਤੀ ਕੀਤੀ ਹੈ, ਤੇ ਚਾਹੇ ਇਹ ਗੱਲ ਮੰਨੋ ਵੀ ਜਿਹੋ ਜਿਹਾ ਲੱਖਾ ਹੈ ਤੇ ਉਹ ਤੇ ਜਿਹੋ ਜਿਹੇ ਨਾਨਕਸਰੀਏ ਹੈ ਤੇ ਉਹੋ ਜਿਹੇ ਅਸੀਂ ਹਾਂ ਮਗਰ ਇਹ ਨਾਨਕਸਰੀਆਂ ਦੀ ਹਮਾਇਤ ਕਰਨ ਵਾਲੇ।
ਹਾਂਜੀ। ਜੀ। ਹੂੰ। ਜੀ।
ਸਾਡੇ 'ਚ ਤੇ ਨਾਨਕਸਰੀਆਂ 'ਚ ਕੋਈ ਫਰਕ ਨਹੀਂ
ਜੀ।
ਵੀ ਗੁੰਡੇ ਦੇ ਮਗਰ ਗੁੰਡਾ ਹੀ ਜਾਂਦਾ ਹੁੰਦਾ ਹੈ, ਕਦੇ ਵਾਸਤੇ ਵੀ ਚੋਰ ਮਗਰ ਦੂਜਾ ਭਲਾ ਮਾਨਸ ਨਹੀਂ ਜਾਂਦਾ, ਉਹਦੇ ਮਗਰ ਚੋਰ ਹੀ ਜਾਂਦਾ ਹੈ।
ਬਿਲਕੁਲ ਜੀ।
ਹੁਣ ਜਿਹੜੇ ਲੱਖੇ ਦੇ ਮਗਰ ਉਦੋਂ ਬੋਲਦੇ ਸੀਗੇ, ਤਾਂ ਧਮਕੀਆਂ ਦਿੰਦੇ ਸੀ ਵੀ ਮਹਿਰੋਂ ਅਕਾਲ ਤਖਤ ਤੇ ਨਹੀਂ ਗਿਆ, ਜੇ ਇਹਨੂੰ ਕੋਈ ਇਤਰਾਜ਼ ਸੀ ਇਹ ਅਕਾਲ ਤਖਤ ਤੇ ਜਾ ਕੇ ਇਹ ਪੇਸ਼ ਹੁੰਦਾ, ਅਰਜ਼ੀ ਦਿੰਦਾ।
ਜੀ। ਜੀ। ਹੂੰ।
ਅੱਜ ਉਹ ਦੱਸਣ ਜਿਹੜਾ ਇਹਨਾਂ ਨੇ ਮਹਾਰਾਜ ਦੇ ਸਰੂਪ ਉੱਥੋਂ ਇੱਕ ਇੱਕ ਬੰਦਾ ਲੈ ਕੇ ਆਇਆ, ਇਹਨਾਂ ਨੇ ਮਹਾਰਾਜ ਦੀ ਬੇਅਦਬੀ ਕੀਤੀ ਹੈ।
ਜੀ। ਜੀ। ਹੂੰ।
ਉਹ ਗੁਰਦੁਆਰਾ ਵਿੱਚ ਹੈ। ਅੱਜ ਤੁਸੀਂ ਦੱਸੋ ਵੀ ਇਹਨਾਂ ਗੁੰਡਿਆਂ ਦੇ ਨਾਲ ਹੈ ਕਿ guru granth sahib ਦੇ ਨਾਲ ਹੈ ਤੁਸੀਂ?
ਜੀ।
ਜੀ।
ਸੋ ਬਾਬਾ ਹਮੀਰ ਸਿੰਘ ਜੀ ਕਹਿੰਦੇ ਵੀ ਜਿਹੜੀ ਜ਼ਮੀਨ ਸੀਗੀ ਕਿਸੇ ਪਰਿਵਾਰ ਨੇ ਦਾਨ ਕੀਤੀ ਸੀਗੀ, ਲੇਕਿਨ ਹੁਣ ਅੱਗੇ ਵੇਚ ਦਿੱਤੀ ਗਈ। ਲੇਕਿਨ ਜਿਹੜੇ ਲੋਕ ਦਾਨ ਕਰਦੇ ਨੇ ਉਹ ਕੀ ਵੇਚਣ ਵਾਸਤੇ ਦਿੰਦੇ ਬਾਬਾ ਜੀ?
ਦੇਖੋ ਜੀ, ਜਿਹੜੀ ਚੀਜ਼ ਦਾਨ ਹੋ ਗਈ, ਦਾਨ ਵੀ ਗੁਰਦੁਆਰੇ ਨੂੰ ਕੀਤੀ ਹੈ, ਗੁਰਦੁਆਰਾ ਬਣਿਆ ਵੀ ਹੈ, ਲੋਕਾਂ ਦੀ ਉੱਥੋਂ ਚਾਰਾਂ ਪੰਜਾਂ ਪਿੰਡਾਂ ਦੀ ਸ਼ਰਧਾ ਨਾਲ ਜੁੜੀ ਹੋਈ ਹੈ।
ਹੂੰ। ਹਾਂਜੀ।
ਉਹਨਾਂ ਨੇ ਵੀਡੀਓ ਪਾਈ ਹੈ ਵੀ ਸਾਡੇ ਮੁੰਡੇ ਬਾਹਰ ਗਏ ਹੈ, ਉਹਨਾਂ ਨੇ ਪੈਸੇ ਭੇਜੇ ਹੈ, ਅਸੀਂ ਇੱਥੇ ਟਾਈਲਾਂ ਲਵਾਈਆਂ।
ਜੀ। ਜੀ।
ਜਿਹੜੀ ਚੀਜ਼ ਦਾਨ ਹੋ ਗਈ, ਉਹ ਦਾਨ ਵਾਲੀ ਚੀਜ਼ ਤਾਂ ਦੁਬਾਰੇ ਵੇਚ ਨਹੀਂ ਸਕਦੀ।
ਹੂੰ।
ਜਿਹੜੀ ਚੀਜ਼ ਹੈ ਗੁਰਦੁਆਰੇ ਦੀ, ਗਾਂਹ ਦੀ ਗਾਂਹ ਪੱਗ ਤਾਂ ਮਿਲਦੀ ਹੁੰਦੀ ਹੈ।
ਬਾਬਾ ਹਮੀਰ ਸਿੰਘ ਜੀ ਗੱਲ ਸੁਣੋ, ਸੰਗਤਾਂ ਜਿਹੜੀਆਂ ਹੁੰਦੀਆਂ ਨੇ, ਗਰੀਬ ਸੰਗਤਾਂ ਦਾ ਰੁਪਈਆ ਰੁਪਈਆ ਹੁੰਦਾ ਹੈ ਤੇ ਜਿਹੜੇ ਅਮੀਰ ਸੰਗਤਾਂ ਹੁੰਦੀਆਂ ਨੇ ਉਹ ਲੱਖਾਂ ਰੁਪਏ ਦਾਨ ਕਰਦੇ ਆ।
ਤੇ ਦੇਖੋ ਜੀ, ਜਿਹੜਾ ਲੋਕ ਦਾਨ ਕਰਦੇ, ਕਿਉਂ ਦਾਨ ਕਰਦੇ ਆ? ਜਿਵੇਂ ਹੁਣ ਆ ਵੀ ਪਾਣੀ ਆਇਆ,
ਹਾਂਜੀ।
ਔਰ ਆਪਣਾ ਪਾਣੀ ਆਇਆ, ਫਸਲਾਂ ਡੁੱਬ ਗਈਆਂ, ਘਰ ਡੁੱਬ ਗਈਆਂ, ਡੁੱਬ ਗਏ ਲੋਕਾਂ ਦੇ ਜੀਅ ਮਰ ਗਏ, ਪਸ਼ੂ ਮਰ ਗਏ।
ਹੂੰ।
ਅੱਛਾ, ਲੋਕ ਤਾਂ ਦਾਨ ਕਰ ਰਹੇ ਆ
ਜੀ।
ਵੀ ਸ਼ਰਧਾ ਦੇ ਨਾਲ ਵੀ ਆਪਾਂ ਇਹਨਾਂ ਦੀ ਮਦਦ ਕਰੀਏ। ਤੇ ਜੇਕਰ ਉਹਦੇ ਵਿੱਚੋਂ ਚਾਰ ਬੰਦੇ ਗੁੰਡੇ ਉੱਠ ਕੇ, ਜਿਵੇਂ ਇੱਕ ਵੀਡੀਓ ਆਈ ਸੀਗੀ ਵੀ ਉਹ ਦੱਸਦੇ ਸੀ ਵੀ ਇਹਦਾ ਮੁੰਡਾ ਆਸਟ੍ਰੇਲੀਆ ਦੇ ਵਿੱਚ ਹੈ ਤੇ 26 ਕਿੱਲੇ ਦਾ ਮਾਲਕ ਹੈ ਤੇ ਇਹ ਸਾਰਾ ਘਰ ਭਰੀ ਬੈਠਾ ਸੌਦੇ ਨਾਲ।
ਜੀ। ਜੀ।
ਤੇ ਜੇਕਰ ਇਹੋ ਜਿਹੇ ਬੰਦਿਆਂ ਦੇ ਹੱਥ ਦੇ ਵਿੱਚ ਇਹ ਪ੍ਰਬੰਧ ਆਉਣਗੇ ਤੇ ਫਿਰ ਲੋਕਾਂ ਦੀ ਸ਼ਰਧਾ ਤਾਂ ਹੀ ਹੁਣ ਮਹਾਰਾਜ ਤੋਂ ਟੁੱਟਦੀ ਜਾਂਦੀ ਹੈ।
ਜੀ।
ਜਿਹੜੇ ਲੋਕਾਂ ਨੇ ਵੇਖ ਲਿਆ ਨਾ, ਨਾ ਅਕਾਲੀਆਂ ਦੇ ਵਿੱਚ ਰਹਿ ਗਿਆ ਕੁਛ, ਨਾ ਨਾਨਕਸਰੀਆਂ ਦੇ ਵਿੱਚ ਕੁਛ ਰਹਿ ਗਿਆ, ਨਾ ਨਿਹੰਗਾਂ ਦੇ ਸਿੰਘਾਂ ਦੇ ਵਿੱਚੋਂ ਕੁਛ ਰਹਿ ਗਿਆ।
ਜੀ।
ਹੁਣ ਜਿਹੜੇ ਲੋਕ ਛੱਡ ਛੱਡ ਕੇ, ਕੋਈ ਬਿਆਸਾ ਉੱਠ ਗਿਆ, ਕੋਈ ਸਰਸੇ ਉੱਠ ਗਿਆ, ਕੋਈ ਨੂਰ ਮਹਿਲ ਉੱਠ ਗਿਆ, ਇਹਨਾਂ ਦੀਆਂ ਕਰਤੂਤਾਂ ਕਰਕੇ ਲੋਕ ਇਹ ਪਿੱਛੇ ਹਟੇ ਆ।
ਜੀ। ਹਾਂਜੀ। ਜੀ।
ਵੀ ਜੇਕਰ ਇਹਨਾਂ ਦੀਆਂ ਕਰਤੂਤਾਂ ਚੰਗੀਆਂ ਹੁੰਦੀਆਂ ਤੇ ਲੋਕ ਪੰਥ ਦੇ ਨਾਲ ਰਹਿੰਦੇ। ਤੇ ਜੋ ਦੁਰਦਸ਼ਾ ਅੱਜ ਪੰਥ ਦੀ ਹੋਈ ਹੈ, ਇਹ ਦੁਰਦਸ਼ਾ ਨਹੀਂ ਸੀ ਹੁੰਦੀ।
ਬਿਲਕੁਲ ਜੀ। ਜੀ। ਜੀ।
ਜੀ।
ਸੋ ਬਾਬਾ ਹਮੀਰ ਸਿੰਘ ਜੀ, ਨਾਨਕਸਰ ਦੀ ਮਰਿਆਦਾ ਨੂੰ ਕਿਵੇਂ ਵੇਖਦੇ ਹੋ? ਇਸ ਤਰ੍ਹਾਂ ਦੀਆਂ ਘਟਨਾਵਾਂ ਲਗਾਤਾਰ ਹੀ ਵਾਪਰਦੀਆਂ ਰਹਿੰਦੀਆਂ ਹੈਗੀਆਂ ਨੇ, ਜਿਵੇਂ ਪਾਠੀ ਸਿੰਘ ਕਈ ਵਾਰੀ ਪਾਠ ਕਰਦੇ ਹੋਏ ਮੋਬਾਈਲਾਂ ਦੀ ਵੀ ਵਰਤੋਂ ਕਰਦੇ ਹੈਗੇ ਨੇ, ਉਸ ਤੇ ਕੀ ਕਹੋਗੇ?
ਵੇਖੋ ਜੀ, ਮੋਬਾਈਲਾਂ ਦੀ ਵੀ ਵਰਤੋਂ ਕਰਦੇ ਆ, ਇੱਕ ਥਾਂ ਜਰਦਾ ਲਾਈ ਜਾਂਦਾ ਵੀ ਵੀਡੀਓ ਆਈ ਹੈ ਵੀ ਪਾਠ ਕਰਦਾ ਕਰਦਾ, ਅਖੰਡ ਪਾਠ ਕਰਦਾ ਕਰਦਾ ਬੈਠਾ ਬੈਠਾ ਜਰਦਾ ਮਲੀ ਜਾਂਦਾ ਹੈ।
ਜੀ ਜੀ
ਵੀ ਉਹ ਹੁਣ ਸ਼੍ਰੋਮਣੀ ਕਮੇਟੀ ਉਹ ਕਿੱਥੇ ਮਰੀ ਹੋਈ ਹੈ?
ਜੀ।
ਅਕਾਲ ਤਖਤ ਦਾ ਜਥੇਦਾਰ ਕਿੱਥੇ ਹੈ? ਹੁਣ ਜਿਹੜੀ ਇਹ ਵੀਡੀਓ ਚੱਲੀ ਹੈ, ਇਹ ਹਰਪ੍ਰੀਤ ਪ੍ਰਧਾਨ ਬਣਿਆ, ਉਹਨੇ ਵੀਡੀਓ ਨਹੀਂ ਇਹ ਵੇਖੀ ਕੀ ਜਿਹੜਾ ਅਕਾਲ ਤਖਤ।
baba ਹਮੀਰ ਸਿੰਘ ਜੀ, ਜਥੇਦਾਰ ਅਕਾਲ ਤਖਤ ਸਾਹਿਬ ਹੋਰ ਤਾਂ ਬੜੇ ਵੱਡੇ ਵੱਡੇ ਸਟੈਂਡ ਲੈ ਰਹੇ ਨੇ, ਹਰਜੀਤ ਰਸੂਲਪੁਰੀਆ ਤੇ ਸਟੈਂਡ ਲਿਆ ਉਹਨਾਂ ਨੇ, ਬਹਿਰੂਪੀਆ ਉਹਨਾਂ ਨੂੰ ਕਰਾਰ ਦਿੱਤਾ ਹੈਗਾ। ਸੋ ਇਹ ਜਿਹੜਾ ਮੁੱਦਾ ਹੈਗਾ, ਜਿਹੜੇ ਗੁਰਦੁਆਰਾ ਸਾਹਿਬ ਨੂੰ ਢਾਹ ਲੱਗੀ, ਮਰਿਆਦਾ ਨੂੰ ਢਾਹ ਲੱਗੀ ਹੈ, ਉਸ ਤੇ ਕੋਈ ਐਕਸ਼ਨ ਲਵੇਗਾ ਜਥੇਦਾਰ ਸਾਹਿਬ ਜਾਂ ਜਿਵੇਂ SGPC ਦੇ ਪ੍ਰਧਾਨ ਹੈਗੇ ਨੇ?
ਦੇਖੋ ਜੀ, ਸਭ ਤੋਂ ਮੈਂ ਤੁਹਾਨੂੰ ਵੱਡੀ ਦੱਸਦੇ ਆ ਵੀ ਜਿਹਨੇ ਸੂਰੀ ਨੂੰ ਮਾਰਿਆ ਸੀ ਸੰਨੀ, ਪਟਿਆਲੇ ਜੇਲ੍ਹ ਦੇ ਵਿੱਚ, ਜੋ ਉਹਦੇ ਤੇ ਜ਼ੁਲਮ ਹੋਇਆ ਵੀ 3 ਕਛਹਿਰੇ ਭਿੱਜ ਗਏ ਲਹੂ ਦੇ ਨਾਲ, ਵੀ ਉਹਦੀਆਂ ਲੱਤਾਂ ਇੰਨੀਆਂ ਕੁੱਟੀਆਂ ਉੱਥੋਂ ਦੇ ਡਿਪਟੀ ਨੇ, ਤੇ ਇੱਕ ਵੀ ਬਿਆਨ ਸ਼੍ਰੋਮਣੀ ਕਮੇਟੀ ਦੇ ਮੈਂਬਰ ਦਾ ਨਹੀਂ ਆਇਆ, ਅਕਾਲ ਤਖਤ ਦੇ ਜਥੇਦਾਰ ਦਾ ਨਹੀਂ ਆਇਆ।
ਹਾਂਜੀ ਜੀ। ਜੀ।
ਵੀ ਹਰਪ੍ਰੀਤ ਵੀ ਮਰ ਗਿਆ ਜਿਉਂਦਾ ਤੇ ਅਕਾਲ ਤਖਤ ਦਾ ਜਥੇਦਾਰ ਵੀ ਮਰ ਗਿਆ ਜਿਉਂਦਾ। ਕਿੱਡੀ ਵੱਡੀ ਉਹ ਯੋਧੇ ਦੀ ਕੁਰਬਾਨੀ ਆ ਤੇ ਇਹਨਾਂ ਨੇ ਮੂੰਹ ਮੀਚ ਲਏ।
ਜੀ।
ਤੇ ਜਿਹੜੀ ਤੁਸੀਂ ਗੱਲ ਕਰਦੇ ਆ ਵੀ ਇਹ ਜਥੇਦਾਰ ਕੋਈ ਐਕਸ਼ਨ ਲਊਗਾ, ਜਥੇਦਾਰ ਦੀ ਕੀ ਜ਼ਰੂਰਤ ਆ ਵੀ ਐਕਸ਼ਨ ਲੈ ਲੇ? ਇਹ ਜਿੰਨੇ ਨਾਨਕਸਰੀਏ ਹੈ ਇਹ ਸੁਖਬੀਰ ਬਾਦਲ ਦੇ ਨਾਲ ਹੈ।
ਜੀ।
ਤੇ ਜਦੋਂ ਨਾਨਕਸਰੀਆਂ ਨੇ ਕਿਹਾ ਵੀ ਉਹਨਾਂ ਨੇ ਕਿਹਾ ਸੁਖਬੀਰ ਨੂੰ ਵੀ ਤੇਰਾ ਜਥੇਦਾਰ ਸਾਨੂੰ ਤਲਬਦਾ ਹੈ, ਤੇ ਇਹਦੀ ਕੀ ਜ਼ਰੂਰਤ ਹੈ ਵੀ ਦੂਜਾ ਨਾਨਕਸਰੀਆਂ ਨੂੰ ਤਲਬ ਲੇ?
ਜੀ।
ਵੀ ਲਾਇਆ ਤਾਂ ਸੁਖਬੀਰ ਬਾਦਲ ਦਾ ਹੈ, ਲਾਇਆ ਤਾਂ ਸੁਖਬੀਰ ਬਾਦਲ ਦਾ, ਤੇ ਇਹਦੀ ਕੀ ਜ਼ਰੂਰਤ ਹੈ? ਤੁਹਾਡੇ ਸਾਹਮਣੇ ਸਾਰੀਆਂ ਵੀਡੀਓ ਚੱਲ ਰਹੀਆਂ ਹੈ, ਇੱਕ ਵੀ ਬਿਆਨ ਨਹੀਂ ਇਹਦਾ ਆਇਆ ਵੀ ਮੈਂ ਇਹਨਾਂ ਨੂੰ ਤਲਬੂੰਗਾ, ਚਾਹੇ ਮੈਂ ਇਹਨਾਂ ਨੂੰ ਤਨਖਾਹ ਲਾਊਂਗਾ, ਚਾਹੇ ਵੀ ਇਹਨਾਂ ਨੂੰ ਸਿੱਖੀ ਚੋਂ ਖਾਰਜ ਕਰਾਂਗੇ। ਵੀ ਸਾਰੀ ਦੁਨੀਆ ਨੇ ਵੀਡੀਓ ਵੇਖ ਲਈਆਂ ਤੇ ਕੀ ਅਕਾਲ ਤਖਤ ਦੇ ਜਥੇਦਾਰ ਨੇ ਵੀਡੀਓ ਨਹੀਂ ਵੇਖੀ?
ਜੀ ਜੀ।
ਜੀ।
baba ਹਮੀਰ ਸਿੰਘ ਜੀ, ਤੁਸੀਂ ਸੰਨੀ ਦੀ ਗੱਲ ਕੀਤੀ ਹੈ, ਜਿਵੇਂ ਦਲ ਹੈਗੇ ਨੇ, ਸੰਸਥਾਵਾਂ ਹੈਗੀਆਂ ਨੇ, ਬੁੱਢਾ ਦਲ ਹੈ, ਤਰਨਾ ਦਲ ਹੈ, ਬਿਧੀ ਚੰਦ ਦਲ ਹੈ, ਉਹਨਾਂ ਦਾ ਕੋਈ ਬਿਆਨ ਨਹੀਂ ਮਿਲਿਆ ਤੁਹਾਨੂੰ?
ਮੇਰੇ ਖਿਆਲ ਜਿਉਂਦੇ ਹੀ ਮਰ ਗਏ। ਜਿੰਨੀ ਉਹਦੇ ਤੇ ਜ਼ੁਲਮ ਹੋਇਆ ਤੇ ਜਿੱਡੀ ਵੱਡੀ ਉਹਦੀ ਕੁਰਬਾਨੀ ਹੈ, ਤੇ ਕੀ 150 ਬੰਦਾ ਉੱਥੇ ਇਕੱਠਾ ਹੋਇਆ ਹੈ? ਕਿੱਧਰ ਗਏ ਦਲ, ਕਿੱਧਰ ਗਿਆ ਸੰਤ ਸਮਾਜ, ਕਿੱਧਰ ਗਏ ਟਕਸਾਲ ਦੇ ਮੁਖੀ?
ਜੀ।
ਸਭ ਦੇ ਦੰਦਲਾਂ ਪੈ ਗਈਆਂ, ਸਭ ਨੇ ਮੂੰਹ ਮੀਟ ਲਏ। ਕੋਈ ਅੱਜ
ਨਾ ਬੋਲਣ ਦਾ ਕੀ ਕਾਰਨ ਹੈ ਬਾਬਾ ਜੀ, ਇਹਨਾਂ ਦੇ ਪਿੱਛੇ ਕੀ ਕਾਰਨ ਹੈ?
ਇਹਨਾਂ ਦੇ ਪਿੱਛੇ ਕਾਰਨ ਇਹੋ ਹੀ ਹੈ ਵੀ ਸਾਨੂੰ ਜੇ ਅਸੀਂ ਉੱਥੇ ਗਏ ਤੇ ਸਾਡੀਆਂ ਜਿਹੜੇ ਹਿੰਦੂ ਵੋਟ ਹੈ ਜਿਹੜੀ ਪਾਰਟੀ ਦਾ ਉਹ ਸੂਰੀ ਸੀ।
ਜੀ, ਹਾਂਜੀ।
ਵੀ ਜਿਵੇਂ ਉਦੋਂ ਮਜੀਠੀਆ ਕਹਿੰਦਾ ਸੀ ਵੀ ਇਹਨੂੰ ਮਾਰਨਾ ਨਹੀਂ ਚਾਹੀਦਾ ਇਹਨਾਂ ਨੂੰ, ਵੀ ਮੈਂ ਸੂਰੀ ਦੇ ਘਰੇ ਜਾਊਂਗਾ ਵੀ ਸਾਡੀਆਂ ਵੋਟਾਂ ਨਾ ਖਰਾਬ ਹੋ ਜਾਣ ਹਿੰਦੂ।
ਜੀ। ਹੂੰ।
ਵੀ ਅੱਜ ਇਹ ਸ਼੍ਰੋਮਣੀ ਅਕਾਲੀ ਦਲ ਕਿਉਂ ਚੁੱਪ ਹੈ?
ਜੀ। ਹੂੰ।
ਸੰਤ ਸਮਾਜ ਕਿਉਂ ਚੁੱਪ ਹੈ? ਨਿਹੰਗ ਸਿੰਘ ਜਥੇਬੰਦੀਆਂ ਕਿੱਡੀਆਂ ਕਿੱਡੀਆਂ, ਅੱਜ ਵੇਖੋ ਉੱਤੇ ਕਿੰਨਾ ਜ਼ੁਲਮ ਹੋਇਆ ਹੈ ਤੇ ਅੱਜ ਇਹ ਕਿਉਂ ਚੁੱਪ ਹੈ?
ਬਿਲਕੁਲ ਜੀ। ਹੂੰ। ਜੀ।
ਜੇ ਇਹ ਚੁੱਪ ਹੈ ਤੇ ਤਾਂ ਹੀ ਦੋਨੀ ਦੋਨੀ ਦੇ ਭਈਏ ਉੱਠ ਕੇ ਅੱਜ ਸਾਡੇ ਬੱਚਿਆਂ ਨਾਲ ਬਲਾਤਕਾਰ ਕਰ ਕਰਕੇ ਉਹਨਾਂ ਬੱਚਿਆਂ ਨੂੰ ਮਾਰ ਰਹੇ ਆ। ਉਦੋਂ ਪਿੱਛੋਂ ਇੱਕ ਕੁੜੀ ਤੇ ਮੁੰਡੇ ਨੂੰ ਕਮਾਦ ਚ ਭਈਆ ਲੈ ਗਿਆ ਖਿੱਚ ਕੇ।
ਜੀ।
ਇਹ ਇੱਕ ਕੱਲ ਫੇਰ ਭਈਏ ਨੇ ਸ਼ਰਾਬ ਪੀ ਕੇ ਕੱਲ ਫੇਰ ਕੁੜੀ ਫੜ ਲਈ।
ਹੂੰ।
ਉਹਦਾ ਮੈਂ ਘੰਟੇ ਨੂੰ ਛੁੱਟ ਕੇ ਆ ਜਾਣਾ ਤੇ ਮੈਂ ਮਾਰ ਕੇ ਇੱਥੋਂ ਨਿਕਲ ਜਾਣਾ।
ਜੀ। ਹੂੰ।
ਉਹ ਤਾਂ ਅੱਜ ਵੀ ਤੁਹਾਨੂੰ ਵੰਗਾਰ ਰਹੇ ਆ।
ਜੀ।
ਜਿਹੜਾ ਬੰਦਾ ਕੋਈ ਗੱਲ ਕਰਦਾ ਹੈ ਤੇ ਆਹ ਬਠਿੰਡੇ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਵੀਡੀਓ ਪਾਈਆਂ ਸੀ ਵੀ ਭਈਆਂ ਨੂੰ ਬਾਹਰ ਕੱਢੋ, ਤੇ ਉਹਨਾਂ ਬੰਦੇ ਦੇ ਉੱਤੇ ਪਰਚੇ ਹੋ ਰਹੇ ਆ।
ਜੀ। ਜੀ ਜੀ।
ਹਾਂਜੀ।
ਸਰ, ਕੇਸ ਕਿਹੜੀਆਂ ਧਾਰਾਵਾਂ ਦੇ ਤਹਿਤ ਹੋਏਗਾ? ਕਿਉਂਕਿ ਇਹ ਬੇਅਦਬੀ ਹੋਈ ਹੈ ਨਾ, ਕਿਉਂਕਿ ਇਹ
ਇਹ ਜੀ ਆਈਪੀਸੀ ਦੀ ਧਾਰਾ 295 ਹੁੰਦੀ ਹੈ ਜੀ, 295, ਤੇ ਉਹਦੇ ਤਹਿਤ ਉਹਦੀ ਕੋਰਸਪੋਂਡਿੰਗ ਬੀਐਨਐਸ ਜਿਹੜੀ ਧਾਰਾ ਹੈ, ਉਹਦੇ ਵਿੱਚ ਕੇਸ ਰਜਿਸਟਰ ਕੀਤਾ ਜਾਏਗਾ।
ਜੀ।
ਇੱਕ ਤਾਂ ਸਰ ਵਿੱਚ ਗੱਲ ਇਹ ਵੀ ਸੀਗੀ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਇੱਥੋਂ ਲੈ ਕੇ ਗਏ ਹੋਏ ਨੇ, ਉਹ ਵੀ ਆਪਾਂ ਦੁਬਾਰਾ ਰੀਸਟੋਰ ਹੋਣ ਜਾ ਰਹੇ ਜਾਂ ਕਿਵੇਂ ਹੈ, ਉਹਦੇ ਬਾਰੇ ਵੀ ਦੱਸ ਦਿਓ।
ਉਹ ਅਸੀਂ ਪਹਿਲੇ ਕੇਸ ਰਜਿਸਟਰ ਕਰਕੇ ਜੀ ਸਾਡਾ ਸਾਰਾ ਬਾਕੀ ਇਨਵੈਸਟੀਗੇਸ਼ਨ ਦਾ ਤੇ ਲੀਗਲੀ ਅਸੀਂ ਸਾਰਾ ਜੋ ਵੀ ਹੋਏਗਾ ਪ੍ਰੋਵੀਜ਼ਨ ਉਹ ਕਰਾਂਗੇ।
ਓਕੇ ਜੀ, ਠੀਕ ਹੈ।
ਸੋ baba ਹਮੀਰ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ ਹੈ, ਨੂਰ ਮਹਿਲ ਦੇ ਵਿੱਚ ਜਿਹੜਾ ਨਾਨਕਸਰ ਠਾਠ ਗੁਰਦੁਆਰਾ ਬਣਿਆ ਸੀ ਉਹਨੂੰ ਵੇਚ ਦਿੱਤਾ ਗਿਆ ਹੈਗਾ। ਧੰਨਵਾਦ ਜੀ।
ਆਪ ਜੀ ਦਾ ਤੇ ਆਪਣੇ ਸਰੋਤਿਆਂ ਦਾ ਜੀ ਜਿਹੜੇ ਸੁਣ ਰਹੇ ਆ ਤੇ ਆਪਣਾ ਫੋਨ ਕਰਨ ਤੇ ਸਿੱਖ ਕੌਮ ਨੂੰ ਜਾਗਰਤ ਕਰਨ ਤੇ ਆਪ ਜੀ ਦੇ ਚੈਨਲ ਦਾ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਫਤਿਹ ਜੀ।